ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਚੱਲ ਰਹੀ ਲੜੀਵਾਰ ਜਨਮ ਕਥਾ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ, ਜੋ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਚੂੜਾਮਣੀ ਨੇ ਵਾਰਤਕ ਰੂਪ ਦੇ ਵਿੱਚ ਸਾਖੀਆਂ ਦੇ ਵਿੱਚ ਲਿਖੀ ਹੋਈ ਹੈ, ਉਹ ਸਤਿਗੁਰੂ ਦੀ ਕਿਰਪਾ ਸਦਕਾ ਭਾਈ ਬਾਲਾ ਜੀ ਸਿੱਖ ਸੰਗਤਾਂ ਨੂੰ ਸਰਵਣ ਕਰਾ ਰਹੇ ਨੇ ਤੇ ਨਾਲ ਆਪਾਂ ਵੀ ਸਾਰੇ ਸਰਵਣ ਕਰ ਰਹੇ ਹਾਂ, ਜਿਸ ਵਿੱਚ ਆਪ ਜੀ ਨੇ ਸਰਵਣ ਕਰ ਲਿਆ ਸੀ ਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਸਹੁਰਾ ਸਾਹਿਬ ਭਾਈ ਮੂਲਾ ਜੀ ਤੇ ਸਤਿਗੁਰੂ ਜੀ ਦੀ ਸੱਸ ਬੀਬੀ ਚੰਦੋ ਰਾਣੀ ਜੋ ਆਏ ਸਨ ਸੁਲਤਾਨਪੁਰ ਲੋਧੀ, ਆ ਕੇ ਬੇਬੇ ਨਾਨਕੀ ਜੀ ਨੂੰ, ਭਾਈਆ ਜੈ ਰਾਮ ਜੀ ਨੂੰ ਦਰਦ ਭਰੇ ਉਲਾਂਭੇ ਦਿੱਤੇ ਤੇ ਨਾਲ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਵੀ ਸਮਝਾਉਣਾ ਕੀਤਾ। ਪਰ ਸਤਿਗੁਰੂ ਜੀ ਤਾਂ ਪਹਿਲਾਂ ਹੀ ਸਮਝੇ ਹੋਏ ਸਨ, ਆਪ ਨਾਰਾਇਣ ਕਲਾਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਤਾਂ ਪਹਿਲਾਂ ਹੀ ਜਗਤ ਨੂੰ ਸਮਝਾਉਣ ਦੇ ਲਈ ਆਏ ਸਨ। ਤੋ ਸਤਿਗੁਰੂ ਜੀ ਨੇ ਮਾਤਾ ਜੀ ਦਾ ਕਹਿਣਾ ਮੰਨਿਆ, ਸਹੁਰਾ ਸਾਹਿਬ ਜੀ ਦਾ ਕਹਿਣਾ ਮੰਨਿਆ, ਬੇਬੇ ਨਾਨਕ ਜੀ ਦਾ ਕਹਿਣਾ ਮੰਨਿਆ ਤੇ ਬੀਬੀ ਚੰਦੋ ਰਾਣੀ ਨੇ ਆਪਣੀ ਸੁਪੁੱਤਰੀ ਸੁਲੱਖਣੀ ਜੀ ਨੂੰ ਤਿਆਰ ਕਰਕੇ ਵਾਪਸ ਆਪਣੇ ਕੋਲ ਲੈ ਗਏ ਤੇ ਨਾਲ ਦਰਦ ਭਰੇ ਲਹਿਜੇ ਵਿੱਚ ਬੇਨਤੀ ਕਰ ਗਏ ਬੇਬੇ ਨਾਨਕੀ ਜੀ ਨੂੰ ਕਿ ਜਦੋਂ ਨਾਨਕ ਨੇ ਮੇਰੀ ਧੀ ਕੋਲੇ ਰਹਿਣਾ ਹੀ ਨਹੀਂ, ਬੱਚਿਆਂ ਦੀ ਸਾਰ ਕਰਨੀ ਹੀ ਨਹੀਂ, ਤਾਂ ਫਿਰ ਇੱਥੇ ਕੀ ਕਰੇਗੀ, ਮੈਂ ਨਾਲ ਹੀ ਲੈ ਜਾਂਦੀ ਹਾਂ। ਬੇਬੇ ਨਾਨਕੀ ਜੀ ਨੇ ਬਥੇਰਾ ਸਮਝਾਇਆ ਪਰ ਨਹੀਂ ਸਮਝ ਸਕੇ ਉਹਨਾਂ ਦੇ ਬਚਨਾਂ ਨੂੰ। ਸ਼੍ਰੀ ਚੰਦ ਜੀ ਜੋ ਸੁਲਤਾਨਪੁਰ ਲੋਧੀ ਰਹਿਣ ਲੱਗ ਪਏ ਅਤੇ ਮਾਤਾ ਸੁਲੱਖਣੀ ਜੀ ਨੂੰ ਬੇਬੇ ਚੰਦੋ ਰਾਣੀ ਜੀ ਵਾਪਸ ਲੈ ਗਏ ਆਪਣੇ ਨਾਲ। ਸੋ ਇਹ ਪ੍ਰਸੰਗ ਆਪ ਜੀ ਨੇ ਸਰਵਣ ਕਰ ਲਿਆ ਹੈ ਤੇ ਨਾਲ ਅੱਗੇ ਪ੍ਰਸੰਗ ਆਰੰਭ ਕਰਦੇ ਨੇ। ਭਾਈ ਬਾਲਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਜੋ ਭਾਈ ਮੂਲੇ ਦਾ ਤੇ ਬੇਬੇ ਚੰਦੋ ਰਾਣੀ ਦਾ ਪ੍ਰਸੰਗ ਆਪ ਜੀ ਨੇ ਸਰਵਣ ਕਰ ਲਿਆ ਹੈ, ਹੁਣ ਪ੍ਰਸੰਗ ਆਪ ਜੀ ਨੂੰ ਸਰਵਣ ਕਰਾਉਂਦਾ ਹਾਂ ਕਿ ਭਾਈ ਮਰਦਾਨਾ ਜੀ ਰਾਏ ਭੋਰੀ ਤਲਵੰਡੀ ਤੋਂ ਸਤਿਗੁਰੂ ਜੀ ਕੋਲ ਕਿਵੇਂ ਆ ਰਹੇ ਹਨ, ਕੀ ਕੌਤਕ ਕਰਦੇ ਨੇ ਸਤਿਗੁਰੂ ਜੀ, ਕਿਵੇਂ ਭਾਈ ਮਰਦਾਨਾ ਜੀ ਪਿੰਡ ਦੀ ਸਾਰੀ ਗਾਥਾ ਸੁਣਾਉਂਦੇ ਨੇ, ਹਾਲ ਚਾਲ ਦੱਸਦੇ ਨੇ ਮਹਿਤਾ ਕਲਿਆਣ ਦਾਸ ਜੀ ਦਾ, ਮਾਤਾ ਤ੍ਰਿਪਤਾ ਜੀ ਦਾ।
ਕਿਵੇਂ ਸਤਿਗੁਰੂ ਜੀ ਭਾਈ ਮਰਦਾਨੇ ਨੂੰ ਸਮਝਾਉਂਦੇ ਨੇ, ਉਹ ਸਾਰਾ ਪ੍ਰਸੰਗ ਮੈਂ ਆਪ ਜੀ ਨੂੰ ਸਰਵਣ ਕਰਾਉਂਦਾ ਹਾਂ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਦੀਵਾਨ ਸਜਿਆ ਹੋਇਆ ਹੈ। ਸਜੇ ਦੀਵਾਨਾਂ ਦੇ ਅੰਦਰ ਧੰਨ ਬਾਬਾ ਬੁੱਢਾ ਜੀ ਉੱਚੀ ਜਗ੍ਹਾ ਤੇ ਬਿਰਾਜਮਾਨ ਨੇ। ਇਸੇ ਤਰ੍ਹਾਂ ਆਸਣ ਵਿਛਾ ਕੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਬਿਰਾਜਮਾਨ ਕੀਤਾ ਹੋਇਆ ਹੈ। ਧੰਨ ਭਾਈ ਬਾਲਾ ਜੀ ਉਹ ਵੀ ਆਸਣ ਵਿਛਾ ਕੇ ਬਿਰਾਜਮਾਨ ਨੇ। ਨਾਲ ਮੁਖੀ ਸੁਖ ਬੈਠੇ ਨੇ, ਜਿਨ੍ਹਾਂ ਵਿੱਚ ਭਾਈ ਪਾਰੋ ਜੀ, ਭਾਈ ਧਿੰਗਾ ਜੀ, ਭਾਈ ਜੁਲਕਾ ਜੀ ਤੇ ਭਾਈ ਜੀਵਾ ਜੀ, ਜੋ ਗੁਰੂ ਜੀ ਦਾ ਲੰਗਰ ਸਜਾਉਂਦੇ ਸਨ, ਸੋ ਉਹ ਸਤਿਗੁਰੂ ਜੀ ਦੇ ਕੋਲ ਬੈਠੇ ਹਨ। ਤੇ ਨਾਲ ਹੀ ਭਾਈ ਪੈੜਾ ਮੋਖਾ ਜੀ ਜੋ ਲਿਖ ਰਹੇ ਨੇ ਜਨਮ ਸਾਖੀ, ਸੋ ਜਨਮ ਸਾਖੀ ਨੂੰ ਧੰਨ ਭਾਈ ਪੈੜਾ ਮੋਖਾ ਜੀ ਸਾਰੀ ਸਮੱਗਰੀ ਲੈ ਕੇ ਲਿਖਣ ਦੀ ਹਾਜ਼ਰ ਬੈਠੇ ਨੇ। ਧੰਨ ਭਾਈ ਬਾਲਾ ਜੀ ਨੇ ਸਤਿਗੁਰੂ ਜੀ ਨੂੰ ਹੱਥ ਬੰਨ੍ਹ ਕੇ ਕਹਿਣਾ ਕੀਤਾ ਕਿ ਸੱਚੇ ਪਾਤਸ਼ਾਹ ਜੀ, ਆਪ ਜੀ ਹੁਕਮ ਕਰੋ ਕਿ ਚੱਲ ਰਹੀ ਜਨਮ ਕਥਾ ਮੈਂ ਆਪ ਜੀ ਨੂੰ ਸਰਵਣ ਕਰਾਵਾਂ। ਸਤਿਗੁਰੂ ਜੀ ਦਾ ਇਸ਼ਾਰਾ ਪਾ ਕੇ ਧੰਨ ਭਾਈ ਬਾਲਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਗੁਰੂ ਜੀ ਦੇ ਇਸ ਪ੍ਰਕਾਰ ਦੇ ਬਿਰਤਾਂਤਾਂ ਦੀਆਂ ਖਬਰਾਂ ਜਦ ਤਲਵੰਡੀ ਪਹੁੰਚੀਆਂ ਤਾਂ ਮਹਿਤਾ ਕਲਿਆਣ ਦਾਸ ਜੀ ਨੇ ਮਰਦਾਨੇ ਨੂੰ ਖਬਰ ਲੈਣ ਲਈ ਭੇਜਿਆ ਤੇ ਮਰਦਾਨਾ ਤੁਰਨ ਲੱਗਾ। ਰਾਏ ਬੁਲਾਰ ਜੀ ਨੂੰ ਮਿਲ ਉਹਨਾਂ ਦੀ ਆਗਿਆ ਲੈ ਕੇ ਸੁਲਤਾਨਪੁਰ ਬੇਬੇ ਨਾਨਕੀ ਜੀ ਦੇ ਘਰ ਭਾਈ ਮਰਦਾਨਾ ਜੀ ਪਹੁੰਚ ਗਿਆ। ਦੋਹਾਂ ਪਾਸਿਆਂ ਦੀ ਸੁੱਖ ਸਾਂਦ ਪੁੱਛਣ ਤੋਂ ਬਾਅਦ ਭਾਈ ਮਰਦਾਨਾ ਜੀ ਨੇ ਕਿਹਾ ਕਿ ਮਹਿਤਾ ਕਲਿਆਣ ਦਾਸ ਜੀ ਨੇ ਗੁਰੂ ਜੀ ਬਾਬਤ ਬਹੁਤ ਰੌਲਾ ਗੌਲਾ ਸੁਣ ਕੇ ਮੈਨੂੰ ਪਤਾ ਲੈਣ ਲਈ ਭੇਜਿਆ ਹੈ, ਸੋ ਤੁਸੀਂ ਦੱਸੋ ਕੀ ਗੱਲ ਹੈ। ਤਾਂ ਬੇਬੇ ਨਾਨਕੀ ਜੀ ਨੇ ਕਿਹਾ ਕਿ ਗੁਰੂ ਜੀ ਬਾਹਰ ਉਜਾੜ ਵਿੱਚ ਆ ਬੈਠੇ ਹਨ ਕਿ ਉਹਨਾਂ ਤੋਂ ਪੁੱਛ ਔਰ ਜੋ ਦੇਖੇ ਦੇਖੇਗਾ ਤੇ ਸੁਣੇਗਾ ਸੋ ਤਲਵੰਡੀ ਜਾ ਦੱਸੀਂ। ਭਾਈ ਮਰਦਾਨਾ ਜੀ ਪ੍ਰਸ਼ਾਦ ਛਕ ਕੇ ਗੁਰੂ ਜੀ ਪਾਸ ਜਾ ਪਹੁੰਚਾ ਤੇ ਕਹਿਣ ਲੱਗਾ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਚਰਨਾਂ ਤੇ ਮੱਥਾ ਟੇਕਿਆ, ਹੱਥ ਬੰਨ੍ਹ ਕੇ ਕਹਿਣ ਲੱਗਾ ਕਿ ਹੇ ਗੁਰੂ ਜੀ, ਤੁਸੀਂ ਤਾਂ ਸੱਚਮੁੱਚ ਹੀ ਫਕੀਰ ਬਣ ਗਏ ਹੋ। ਮਾਇਆ ਦੀ ਇੰਨੀ ਆਵਾਜਾਈ ਛੱਡ ਕੇ ਇਹ ਆਪ ਜੀ ਨੇ ਮਹਾਤਮਾ ਵਾਲਾ ਬਾਣਾ ਧਾਰ ਲੈਣਾ ਕੀਤਾ ਹੈ, ਇਹ ਕੋਈ ਸਿਆਣਪ ਨਹੀਂ ਹੈ। ਤੇ ਸੁੱਖ ਦੇ ਸਾਧਨ ਤਿਆਗ ਕੇ ਦੁੱਖਾਂ ਵਿੱਚ ਪੈ ਜਾਣਾ, ਇਹ ਕਿਹੜੀ ਅਕਲ ਹੁੰਦੀ ਹੈ? ਘਰ-ਬਾਰ ਨੂੰ ਵਿਸਾਰ ਕੇ ਉਜਾੜ ਵਿੱਚ ਆ ਬੈਠੇ ਹੋ, ਦਿਲ ਕਿਸ ਤਰ੍ਹਾਂ ਲੱਗਦਾ ਹੋਵੇਗਾ? ਕਿਤੇ ਕੋਈ ਘਾਟਾ ਤਾਂ ਨਹੀਂ ਪੈ ਗਿਆ, ਜਾਂ ਨਵਾਬ ਨੇ ਤਾਂ ਹੱਟੀ ਨਹੀਂ ਛੁਡਾ ਲਈ? ਇਹਦੇ ਆਦਿਕ ਗੱਲਾਂ ਜਦੋਂ ਮਰਦਾਨੇ ਕਹੀਆਂ ਤਾਂ ਗੁਰੂ ਜੀ ਨੇ ਕਿਹਾ, ਮਰਦਾਨਿਆ, ਤੂੰ ਜਦੋਂ ਸਾਨੂੰ ਪਹਿਲੀ ਵਾਰ ਮਿਲਿਆ ਸੈਂ ਤਾਂ ਤੈਨੂੰ ਰਬਾਬ ਵਜਾਉਣ ਦੀ ਵਿੱਦਿਆ ਦਿੱਤੀ ਸੀ, ਜੋ ਤੂੰ ਖੁਸ਼ੀ ਨਾਲ ਸਿੱਖੀ ਸੀ। ਉਹ ਵੇਲਾ ਯਾਦ ਕਰ ਕਿ ਹੁਣ ਆ ਗਿਆ ਹੈ ਉਹੀ ਵੇਲਾ, ਇਸ ਤੋਂ ਚੰਗਾ ਹੋਰ ਕੋਈ ਕੰਮ ਨਹੀਂ ਜੋ ਤੂੰ ਸਾਡੇ ਨਾਲ ਹੀ ਰਹਿ ਕੇ ਜਾਣ ਆਉਣ ਦਾ ਨਾਮ ਹੀ ਨਾ ਲਵੇਂ। ਇਹ ਜਗਤ ਸੁਪਨਾ ਹੈ, ਸਭ ਪਦਾਰਥ ਝੂਠੇ ਹਨ, ਪਰੰਤੂ ਜਦ ਜੀਵ ਨੂੰ ਗਿਆਨ ਹੋਵੇਗਾ ਤਾਂ ਪਤਾ ਲੱਗੇਗਾ। ਜਿਵੇਂ ਸੁਪਨੇ ਦੇ ਪਦਾਰਥ ਸੁਪਨੇ ਵਿੱਚ ਹੀ ਦਿਖਦੇ ਹਨ, ਪਰ ਜਾਗ ਆਉਣ ਪਰ ਝੂਠੇ ਹੀ ਹੋ ਜਾਂਦੇ ਨੇ। ਗੁਰੂ ਜੀ ਦੇ ਬਚਨ ਸੁਣ ਕੇ ਭਾਈ ਮਰਦਾਨਾ ਸਿੱਖ ਬਣ ਗਿਆ ਤੇ ਬੜੀ ਖੁਸ਼ੀ ਨਾਲ ਕਹਿਣ ਲੱਗਾ, ਮਹਾਰਾਜ, ਜੇ ਹੁਕਮ ਕਰੋ, ਜੋ ਵੀ ਹੁਕਮ ਕਰੋਗੇ ਸੋ ਮੈਂ ਕਰਾਂਗਾ। ਤੁਹਾਡੇ ਦਰਸ਼ਨਾਂ ਨੇ ਮੇਰਾ ਮਨ ਵਿੱਚ ਖਿੱਚ ਲਿਆ ਹੈ, ਹੁਣ ਮੈਂ ਤੁਹਾਡੇ ਨਾਲ ਹੀ ਰਹਾਂਗਾ। ਪਰ ਦੱਸੋ ਹੁਣ ਜਾਣਾ ਕਿੱਧਰ ਹੈ? ਗੁਰੂ ਜੀ ਨੇ ਕਿਹਾ ਕਿ ਜਿੱਧਰ ਉਹ ਨਿਰੰਕਾਰ ਉਹ ਕਰਤਾਰ ਲੈ ਚੱਲੇਗਾ। ਤਾਂ ਮਰਦਾਨੇ ਨੇ ਕਿਹਾ, ਮੈਂ ਤਾਂ ਪਤਾ ਸੁਰ ਲੈਣ ਆਇਆ ਸੀ, ਮਹਿਤਾ ਕਲਿਆਣ ਦਾਸ ਜੀ ਮੈਨੂੰ ਉਡੀਕਣਗੇ ਕਿ ਸੁਲਤਾਨਪੁਰ ਲੋਧੀ ਤੋਂ ਹਜੇ ਮੈਂ ਪਤਾ ਹੀ ਨਹੀਂ ਲੈ ਕੇ ਆਇਆ, ਕਿ ਤੁਸੀਂ ਕਹਿੰਦੇ ਹੋ ਹੁਣੇ ਤੋਂ ਹੀ ਇੱਥੇ ਰਹੋ, ਇਹ ਗੱਲ ਕਿਵੇਂ ਬਣੇ? ਗੁਰੂ ਜੀ ਨੇ ਕਿਹਾ, ਜੇ ਤੂੰ ਚੰਗਾ ਚੋਖਾ ਖਾਣਾ ਹੈ, ਰੁਪਇਆ ਖੱਟੜਾ ਕਮਾਉਣਾ ਹੈ, ਐਸ਼ ਬਹਾਰਾਂ ਕਰਨੀਆਂ ਹਨ, ਤਾਂ ਮਹਿਤਾ ਕਲਿਆਣ ਦਾਸ ਜੀ ਪਾਸ ਚਲਾ ਜਾ।
ਇੱਥੇ ਤਾਂ ਭੁੱਖ ਪਿਆਸ ਝੱਲਣੀ ਪਵੇਗੀ, ਉਜਾੜਾਂ ਵਿੱਚ ਨੰਗਿਆਂ ਰਹਿਣਾ ਪਵੇਗਾ। ਜੇ ਪ੍ਰਵਾਨ ਹੈ ਤਾਂ ਸਾਡੇ ਪਾਸ ਰਹੋ। ਮਰਦਾਨੇ ਕਿਹਾ, ਪ੍ਰਭ ਜੀ ਤ੍ਰਿਸ਼ਨਾ ਮਨ ਤੇ ਮੂਕੀ, ਆਨ ਜਾਨ ਕੀ ਆਸਾ ਚੂਕੀ। ਤੁਮ ਸਮਾਨ ਕੋ ਨਦਰ ਨ ਆਵੇ, ਦਿਨ ਕਰ ਪਿਖ ਖਦਿਓਤ ਨ ਭਾਵੇ। ਮਰਦਾਨਾ ਜੀ ਕਹਿਣ ਲੱਗੇ ਕਹਿਣ ਲੱਗੇ ਮਹਾਰਾਜ, ਮੇਰਾ ਆਉਣਾ ਜਾਣਾ ਰਹਿ ਗਿਆ ਹੈ। ਸੂਰਜ ਦੇਖ ਕੇ ਤਾਰਿਆਂ ਨੂੰ ਕੋਈ ਪਸੰਦ ਨਹੀਂ ਕਰਦਾ। ਮੈਂ ਹੁਣ ਤੁਹਾਡੇ ਨਾਲ ਹੀ ਰਹਾਂਗਾ। ਗੁਰੂ ਜੀ ਕਿਹਾ, ਚੰਗਾ ਜਾਓ, ਨਗਰ ਵਿੱਚੋਂ ਚੰਗਾ ਜਿਹਾ ਵੇਖ ਕੇ ਰਬਾਬ ਲੈ ਕੇ ਆਓ ਤੇ ਆਣ ਕੇ ਵਜਾਉਣਾ ਸ਼ੁਰੂ ਕਰੋ। ਮਰਦਾਨੇ ਕਿਹਾ, ਮੈਨੂੰ ਤਾਂ ਗਾਉਣਾ ਵਜਾਉਣਾ ਨਹੀਂ ਆਉਂਦਾ। ਤਾਂ ਗੁਰੂ ਜੀ ਨੇ ਕਿਹਾ, ਜੋ ਪਹਿਲੇ ਗਾਉਣ ਵਜਾਉਣ ਦਾ ਗੁਣ ਲਿਆ ਸਾਈ, ਉਹ ਕਿੱਥੇ ਹੈ? ਮਰਦਾਨੇ ਕਿਹਾ, ਜੀ ਮੇਰੇ ਪਾਸ ਹੀ ਹੈ, ਕੋਈ ਵੇਚ ਨਹੀਂ ਆਇਆ ਖਾਧਾ। ਤਾਂ ਗੁਰੂ ਜੀ ਕਿਹਾ, ਬਸ ਫੇਰ ਆਖਾ ਮੰਨ ਕੇ ਰਬਾਬ ਲਿਆਓ ਤੇ ਵਜਾਓ। ਮਰਦਾਨਾ ਹੁਕਮ ਅਨੁਸਾਰ ਨਗਰ ਵਿੱਚ ਗਿਆ ਤੇ ਇੱਕ ਢਾਡੀ ਨੂੰ ਰਬਾਬ ਸਮੇਤ ਲੈ ਆਇਆ। ਢਾਡੀ ਨੇ ਆ ਕੇ ਰਬਾਬ ਵਜਾਇਆ ਤਾਂ ਗੁਰੂ ਜੀ ਨੇ ਕਿਹਾ, ਮਰਦਾਨੇ ਤੂੰ ਆਪੇ ਰਬਾਬ ਵਜਾ। ਜਾਂ ਮਰਦਾਨੇ ਹੁਕਮ ਮੰਨ ਕੇ ਰਬਾਬ ਵਜਾਇਆ। ਸੁਨ ਬਨ ਕੇ ਬ੍ਰਿਖ ਤਿਤ ਸਮੈ, ਚੂਬਨ ਰਸ ਵਡ ਲਾਗੈ। ਬਰਨ ਬਰਨ ਬਰ ਬਿਹੰਗ ਜੇ, ਉਮਗਿਓ ਤਿਨ ਅਨੁਰਾਗ। ਭਾਵ ਮਰਦਾਨੇ ਦੇ ਰਬਾਬ ਦੀ ਆਵਾਜ਼ ਸੁਣ ਕੇ ਬਨ ਦੇ ਬਿਰਛਾਂ ਵਿੱਚੋਂ ਰਸ ਚੋਣ ਲੱਗ ਪਿਆ ਤੇ ਰੰਗ ਬਰੰਗੇ ਪੰਖੀਆਂ ਨੂੰ ਵੀ ਪ੍ਰੇਮ ਉਪਜਾਇਆ। ਪਾਣੀ ਹਵਾ ਚੱਲਣੋਂ ਬੰਦ ਹੋ ਗਏ। ਜਿਸ ਜਿਸ ਨੇ ਤਾਨ ਸੁਣੀ ਉਹ ਵੀ ਉੱਥੇ ਹੀ ਗਏ। ਇਹ ਦੇਖ ਢਾਡੀ ਅਚਰਜ ਹੋ ਗਿਆ ਤੇ ਪੁੱਛਣ ਲੱਗਾ, ਮਰਦਾਨੇ ਤੂੰ ਇਹ ਕਦੋਂ ਦਾ ਰਬਾਬ ਵਜਾਉਣ ਸਿੱਖਿਆ ਹੈ? ਮੈਂ ਤੇਰੇ ਵਰਗਾ ਕੋਈ ਗੁਣੀ ਨਹੀਂ ਦੇਖਿਆ। ਤਾਂ ਗੁਰੂ ਜੀ ਨੇ ਕਿਹਾ, ਮਰਦਾਨਾ, ਤਾਰ ਵਜਾਉਣ ਦਾ ਕੈਸਾ ਕੋਈ ਗੁਣ ਆ ਗਿਆ ਹੈ? ਮਰਦਾਨੇ ਉੱਠ ਕੇ ਚਰਨ ਕਮਲਾਂ ਪਰ ਬੰਦਨਾ ਕੀਤੀ, ਕਿਹਾ, ਮਹਾਰਾਜ, ਸਭ ਆਪ ਦੀ ਹੀ ਪ੍ਰਤਾਪ ਹੈ, ਹੁਣ ਜੋ ਹੁਕਮ ਹੋਵੇ ਸੋ ਕਰਾਂ।
ਗੁਰੂ ਜੀ ਕਿਹਾ, ਹੁਣ ਨਗਰ ਵਿੱਚੋਂ ਜਾ ਕੇ ਰਬਾਬ ਖਰੀਦ ਲਵੋ, ਜਿਹੜਾ ਚੰਗਾ ਸੁੰਦਰ ਹੋਵੇ ਤੇ ਹਲਕਾ ਵੀ ਹੋਵੇ। ਮਰਦਾਨੇ ਕਿਹਾ, ਮੈਨੂੰ ਮੁੱਲ ਦਿਓ ਤਾਂ ਖਰੀਦ ਲਿਆ ਖਰੀਦ ਲਿਆਵਾਂ। ਤਾਂ ਗੁਰੂ ਜੀ ਕਿਹਾ, ਮੰਗਣਾ ਚੰਗਾ ਤਾਂ ਨਹੀਂ ਹੁੰਦਾ, ਪਰ ਸਾਡਾ ਨਾਮ ਲੈ ਕੇ ਭੈਣ ਜੀ ਪਾਸੋਂ, ਬੇਬੇ ਨਾਨਕੀ ਜੀ ਪਾਸੋਂ ਮੁੱਲ ਲੈ ਲਓ, ਮਾਇਆ ਲਓ। ਮਰਦਾਨੇ ਜਾ ਕੇ ਬੇਬੇ ਨਾਨਕੀ ਜੀ ਨੂੰ ਕਿਹਾ ਕਿ ਗੁਰੂ ਜੀ ਨੇ ਇੱਕ ਰਬਾਬ ਲੈਣ ਲਈ ਮੈਨੂੰ ਭੇਜਿਆ ਹੈ ਤੇ ਕਿਹਾ ਹੈ ਮੁੱਲ ਭੈਣ ਜੀ ਪਾਸੋਂ ਲੈ ਲਓ। ਤੇ ਬੇਬੇ ਨਾਨਕੀ ਜੀ ਇਹ ਸੁਣ ਕੇ ਬੜੇ ਪ੍ਰਸੰਨ ਹੋਏ, ਕਹਿਣ ਲੱਗੇ ਕਿ ਇੱਕ ਰਬਾਬ ਤਾਂ ਕੀ ਹੈ, ਮੈਂ ਵੀਰ ਜੀ ਨੂੰ ਸੱਤ ਰਬਾਬਾਂ ਲੈ ਦਿੰਦੀ ਹਾਂ, ਮੇਰੇ ਧੰਨ ਭਾਗ ਹਨ ਜੋ ਮੈਨੂੰ ਵੀ ਗੁਰੂ ਜੀ ਨੇ ਸੇਵਾ ਦਿੱਤੀ ਹੈ, ਪਰੰਤੂ ਜਾ ਕੇ ਕਹੋ ਕਿ ਇੱਕ ਵੇਰਾਂ ਦਰਸ਼ਨ ਦੇ ਜਾਣ। ਮਰਦਾਨੇ ਨੇ ਇਸੇ ਤਰ੍ਹਾਂ ਗੁਰੂ ਜੀ ਪਾਸ ਆ ਕੇ ਆਖਿਆ। ਗੁਰੂ ਜੀ ਉਸੇ ਵੇਲੇ ਸਹਿਜੇ ਸਹਿਜੇ ਤੁਰ ਪਏ, ਮਗਰੇ ਮਗਰ ਮਰਦਾਨਾ ਚਲਾ ਗਿਆ ਤੇ ਬੇਬੇ ਨਾਨਕੀ ਦੇ ਘਰ ਪਹੁੰਚ ਗਏ। ਸੋ ਇਸ ਤਰ੍ਹਾਂ ਪ੍ਰਸੰਗ ਧੰਨ ਭਾਈ ਬਾਲਾ ਜੀ ਸਰਵਣ ਕਰਾ ਰਹੇ ਨੇ। ਸਤਿਗੁਰੂ ਜੀ ਨੂੰ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਆਪਣੇ ਭੈਣ ਦਾ ਕਹਿਆ ਕਦੇ ਵੀ ਨਹੀਂ ਸਨ ਮੋੜਦੇ। ਸੋ ਯਾਦ ਕੀਤਾ ਦਰਸ਼ਨ ਦੇਣ ਦੇ ਲਈ ਉਸੇ ਸਮੇਂ ਚੱਲ ਪਏ, ਨਾਲ ਭਾਈ ਮਰਦਾਨਾ ਵੀ ਪਹੁੰਚ ਗਿਆ ਹੈ। ਇੱਥੇ ਪਹੁੰਚ ਕੇ ਬੇਬੇ ਜੀ ਨਾਲ ਕੀ ਗੱਲਾਂ ਬਾਤਾਂ ਹੁੰਦੀਆਂ ਨੇ ਤੇ ਅਗਲਾ ਪ੍ਰਸੰਗ ਆ ਰਿਹਾ ਸਤਿਗੁਰੂ ਮਹਾਰਾਜ ਜੀ ਦੇ ਹੁਕਮ ਵਿੱਚ ਭਾਈ ਮਰਦਾਨਾ ਜਾ ਕੇ ਰਬਾਬ ਲੈਣ ਜਾਂਦਾ ਹੈ। ਰਬਾਬ ਕਿੱਥੋਂ ਮਿਲਦੀ ਹੈ, ਕਿਵੇਂ ਲਿਆਵੇਗਾ, ਕਿੰਨੇ ਪੈਸੇ ਹੋਣਗੇ, ਤੇ ਸਾਰਾ ਪ੍ਰਸੰਗ ਆਉਣ ਵਾਲੇ ਸਮੇਂ ਵਿੱਚ ਗੁਰੂ ਜੀ ਮੈਂ ਆਪ ਜੀ ਨੂੰ ਸਰਵਣ ਕਰਾਵਾਂਗਾ। ਸੋ ਇਸ ਤਰ੍ਹਾਂ ਧੰਨ ਭਾਈ ਬਾਲਾ ਜੀ ਨੇ ਖਿਮਾ ਮੰਗੀ ਤੇ ਨਾਲ ਆਪਾਂ ਵੀ ਖਿਮਾ ਮੰਗਦੇ ਹਾਂ ਕਿ ਸਤਿਗੁਰੂ ਜੀ ਰਹਿਮਤ ਕਰਨ। ਬਣੇ ਰਹੋ ਚੈਨਲ ਦੇ ਨਾਲ ਤਾਂ ਕਿ ਚੱਲ ਰਹੀ ਜਨਮ ਕਥਾ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਆਪਾਂ ਸਰਵਣ ਕਰਦੇ ਰਹੀਏ। ਭੁੱਲਾਂ ਚੁੱਕਾਂ ਦੀ ਖਿਮਾ। ਇਸ ਤਰ੍ਹਾਂ ਸੁਣਿਆ ਹੋਇਆ ਸ੍ਰੇਸ਼ਟ ਜਸ ਗੁਰੂ ਪਾਤਸ਼ਾਹ ਜੀ ਦਾ ਜਦੋਂ ਸਾਡੇ ਹਿਰਦੇ ਵਿੱਚ ਵਸ ਗਿਆ ਤਾਂ ਫਿਰ ਸਾਡਾ ਲੋਕ ਸੁਖੀਏ ਪਰਲੋਕ ਸੁਹੇਲਾ ਹੋ ਸਕੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।